ਸਟਾਫ। ਦੇਖੋ, ਹੁਣ ਗਿਆਰਾਂ ਸੌ ਰੁਪਇਆ ਨਕਦੀ ਇਨਾਮ ਭੇਜ ਰਹੇ ਨੇ ਸਕੂਲ ਨੂੰ, ਬਹੁਤ ਬਹੁਤ ਸ਼ੁਕਰੀਆ। ਇਸ ਤੋਂ ਬਾਅਦ ਅਸੀਂ ਗੱਲ ਕਰੀਏ, ਅਸੀਂ ਹਰਿਆਣੇ ਦੀ ਗੱਲ ਕਰ ਲਈ, ਗੁਜਰਾਤ ਦੀ ਗੱਲ ਕਰ ਲਈ, ਰਾਜਸਥਾਨ ਦੀ ਗੱਲ ਕਰ ਲਈ। ਇੱਕ ਸਾਡੇ ਬੱਚਿਆਂ ਦਾ ਜਿਹੜਾ, ਸਾਡੇ ਅਧਿਆਪਕਾਂ ਦਾ ਜਿਹੜਾ ਹੱਥ ਹੈ, ਉਹ ਹੁੰਦਾ ਹੈ, ਕਿਉਂਕਿ ਪਹਿਲਾਂ ਮਨਪ੍ਰੀਤ ਮੈਮ ਨੇ ਇੱਕ ਸੋਹਣੀ ਗੱਲ ਕਹੀ ਸੀ ਕਿ ਜਿਹੜੀ ਇਸ ਬੱਚੀ ਨੂੰ ਇਸ ਪ੍ਰਾਪਤੀ ਦੇ ਲਈ ਸਾਡੇ ਮਾਨਯੋਗ ਰਾਜ ਨੂੰ ਦੇਖਣ ਨੂੰ ਜ਼ਰੂਰ ਮਿਲੇਗਾ। ਪਵਨਦੀਪ ਕੌਰ, ਡਾਟਰ ਆਫ ਲਖਵਿੰਦਰ ਸਿੰਘ ਸੁਖ, ਇਹਨਾਂ ਦੇ ਧਰਮ ਪਤਨੀ ਆਪਣੀਆਂ ਇਸ ਹੈਲਥ ਡਿਪਾਰਟਮੈਂਟ ਨੂੰ ਆਪਣੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ ਹੋ ਇਸ ਟਾਈਮ ਮੂਨਕ ਬ੍ਰੇਕਿੰਗ ਨਿਊਜ਼ ਦੇ ਨਾਲ। ਅੱਜ ਸਰਕਾਰ ਪੀਐਮ ਸਰਕਾਰੀ ਕੰਨਿਆ ਹਾਈ ਸਕੂਲ ਵਿੱਚ ਸਲਾਨਾ ਫ- ਸਮਾਰੋਹ ਅ, ਮਨਾਇਆ ਜਾ ਰਿਹਾ ਹੈ। ਉਸ ਦੇ ਉਪਲਕਸ਼ ਵਿੱਚ ਆਪਾਂ ਇਸ ਟਾਈਮ ਸਰਕਾਰੀ ਕੁੜੀਆਂ ਵਾਲੇ ਸਕੂਲ ਵਿੱਚ ਪਹੁੰਚੇ ਹਾਂ, ਜਿੱਥੇ ਉਹਨਾਂ ਦੇ ਪ੍ਰਿੰਸੀਪਲ ਸੰਦੀਪ ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਪੁੱਛਦੇ ਹਾਂ ਵੀ ਇਹ ਫੰਕਸ਼ਨ ਕਿਸ ਤੌ- ਕਿਸ ਤੌਰ ਤੇ ਤੇ ਇਹ ਕੀ ਸਕੂਲ ਵਿੱਚ ਕੀ ਕੀ ਟੀਚਰ ਰੱਖੇ ਗਏ ਨੇ ਜੀ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰੀ ਟੀਮ ਨੂੰ।
ਸਤਿ ਸ਼੍ਰੀ ਅਕਾਲ ਜੀ।
ਜੋ ਅੱਜ ਦਾ ਇਹ ਸਾਲਾਨਾ ਸਮਾਰੋਹ ਫੰਕਸ਼ਨ ਮਨਾਇਆ ਜਾ ਰਿਹਾ ਹੈ, ਇਸ ਦਾ ਕੀ ਟੀਚਾ ਨੇ ਜੀ?
ਇਹਦਾ ਟੀਚਾ ਇਹ ਹੈ ਜੀ, ਇਹ ਅਹ, ਆਪਣਾ ਸਰਕਾਰ ਵੱਲੋਂ ਜੋ ਕੀ ਹੈ ਅ, ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਹੈ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਸਮਾਗਮ ਦੇ ਵਿੱਚ ਉਹਨਾਂ ਦੇ ਅੰਦਰ ਜੋ ਕਲਾ ਹੈ ਵੀ ਉਹ ਬਾਹਰ ਆਏ, ਤੇ ਇਸ ਦਾ ਹੋਰ ਉਪਰਾਲਾ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਐਡਮਿਟ ਕੀਤਾ ਜਾਵੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ। ਤੇ ਜੋ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਨੇ ਇੱਥੇ, ਠੀਕ ਹੈ ਨਾ, ਉਹਨਾਂ ਨੂੰ ਵੀ ਦੱਸਣ ਵਾਸਤੇ ਤੇ ਜਿੰਨੇ ਵੀ ਤਰ੍ਹਾਂ ਦੇ ਇੱਥੇ ਫੰਕਸ਼ਨ ਹੋ ਰਿਹਾ, ਇਹ ਫ੍ਰੀ ਆਫ ਕੋਸਟ, ਬੱਚਿਆਂ ਤੋਂ ਕੁਝ ਵੀ ਲਿਆ ਜਾ ਰਿਹਾ ਤੇ ਸਭ ਕੁਝ ਕੀ ਸਕੂਲ ਵੱਲੋਂ ਹੀ ਕੀ ਹੈ ਪ੍ਰੋਵਾਈਡ ਕਰਵਾ ਰਿਹਾ ਹੈ, ਸਰਕਾਰ ਵੱਲੋਂ ਪ੍ਰੋਵਾਈਡ।
ਤੁਹਾਡਾ ਇਸ ਵਾਰੀ ਜੋ ਐਡਮਿਸ਼ਨ ਦਾ ਟੀਚਾ, ਉਹ ਕੀ ਰਹੂਗਾ ਜੀ?
ਸਾਡਾ ਅ, ਮੂਨਕ ਬਲਾਕ ਦਾ ਜੋ ਟੀਚਾ ਹੈ ਉਹ ਕੀ ਹੈ ਇਸ ਵਾਰ ਦਸ ਹਜ਼ਾਰ ਪਾਰ ਦਾ ਹੈ, ਤੇ ਸਾਡੇ ਸਕੂਲ ਦਾ ਟੀਚਾ ਵੀ ਅਸੀਂ ਘੱਟੋ ਘੱਟ ਇੱਕ ਹਜ਼ਾਰ ਐਡਮਿਸ਼ਨ ਜਿਹੜੀ ਸਾਡੇ ਸਕੂਲ ਦੀ ਕਰਨੀ ਹੈ। ਪਿਛਲੇ ਸਾਲ ਜਿਹੜੀ ਸਾਡੇ ਸਕੂਲ ਦੀ ਐਡਮਿਸ਼ਨ ਸੀ ਉਹ ਅੱਠ ਸੌ ਇਕਤਾਲੀ ਸੀ।
ਤੇ ਗੇਮਾਂ ਪ੍ਰਤੀ ਸਕੂਲ ਵਿੱਚ ਕੀ ਕੀ ਫੈਸਿਲਿਟੀਆਂ ਨੇ ਜੀ?
ਅ, ਸਾਡੇ ਸਕੂਲ ਦੇ ਵਿੱਚ ਅ, ਅ, ਗੇਮਾਂ ਦੇ ਲਈ ਕੀ ਹੈ ਇੱਕ ਆਪਣਾ ਡੀਪੀ ਟੀਚਰ ਹੈ, ਡੀਪੀ ਹੈ, ਤੇ ਇਸ ਤੋਂ ਬਿਨਾਂ ਸਕੂਲ ਦੇ ਵਿੱਚ ਸਾਨੂੰ ਇੱਕ ਸਰਕਾਰ ਵੱਲੋਂ ਇੱਕ ਕੋਚ ਪ੍ਰੋਵਾਈਡ ਕੀਤਾ ਗਿਆ। ਤੇ ਸਾਡੇ ਬੱਚੇ ਨੇ ਜਿਹੜੇ ਪਿਛਲੇ ਸਾਲ ਨੈਸ਼ਨਲ ਦੇ ਵਿੱਚ ਆਰਚਰੀ ਦੇ ਵਿੱਚ ਭਾਰਤੀ ਕੁੜੀ ਨੇ ਕੀ ਹੈ ਗੋਲਡ ਮੈਡਲ ਜਿੱਤਿਆ, ਤੇ ਇਸ ਤੋਂ ਬਿਨਾਂ ਸਾਡੇ ਬਹੁਤ ਸਾਰੇ ਬੱਚਿਆਂ ਨੇ ਸਟੇਟ ਲੈਵਲ ਦੇ ਵਿੱਚ ਬਹੁਤ ਸ- ਵੱਖ-ਵੱਖ ਤਰ੍ਹਾਂ ਦੀਆਂ ਗੇਮਾਂ ਦੇ ਵਿੱਚ ਇਨਾਮ ਲਏ ਨੇ। ਤੇ ਇਸ ਤੋਂ ਬਿਨਾਂ ਸਕੂਲ ਦੇ ਵਿੱਚ ਅਸੀਂ ਅ, ਇਸ ਸਾਲ ਅਸੀਂ ਕੀ ਹੈ ਛੇ ਲੱਖ ਦਾ ਸਮਾਨ ਅਸੀਂ ਲੈ ਕੇ ਆਏ ਆ ਤੇ ਬੈਡਮਿੰਟਨ ਦਾ ਗਰਾਊਂਡ ਇੱਥੇ ਬਣਿਆ ਸਕੂਲ ਦੇ ਵਿੱਚ, ਤੇ ਅਸੀਂ ਸੋਚਦੇ ਹਾਂ ਵੀ ਸਾਡੇ ਬੱਚੇ ਨੇ ਜਿਹੜੇ ਕੀ ਹੈ ਇਹ ਨੈਸ਼ਨਲ ਦੇ ਨਾਲ ਨਾਲ ਕੀ ਓਲੰਪਿਕ ਦੇ ਵਿੱਚ ਵੀ ਸਾਡੇ ਬੱਚੇ ਪਾਰਟਿਸਿਪੇਟ ਕਰਨ ਤੇ ਸਕੂਲ ਦਾ ਤੇ ਇਲਾਕੇ ਦਾ ਨਾਮ ਰੋਸ਼ਨ ਕਰਨ।
ਅਹ ਲ- ਕੁੜੀਆਂ ਨੂੰ ਦਸਵੀਂ ਤੋਂ ਬਾਅਦ ਕਾਫੀ ਦਿੱਕਤ ਆ ਰਹੀ ਸੀ ਮੈਡੀਕਲ, ਨਾਨ ਮੈਡੀਕਲ ਦੀ, ਕੀ ਇਹ ਸੁਵਿਧਾ ਐਤਕੀ ਸ਼ੁਰੂ ਕੀਤੀ ਜਾਊਗੀ?
ਹਾਂਜੀ ਹਾਂ, ਸਾਡੇ ਪਹਿਲਾਂ ਸਾਇੰਸ ਵਿੰਗ ਦੇ ਸਾਡੇ ਸਾਇੰਸ ਵਿੰਗ ਬਣ ਚੁੱਕੀ ਹੈ, ਤਿੰਨੇ ਤਰ੍ਹਾਂ ਦੀ ਲੈਬ ਸਾਡੇ ਹੈ ਚੁੱਕੀਆਂ ਨੇ ਪਹਿਲਾਂ। ਇਸ ਵਾਰ ਅਸੀਂ ਨਾਨ ਮੈਡੀਕਲ, ਮੈਡੀਕਲ ਕੀ ਇਹ ਪਲੱਸ ਵਨ ਕਲਾਸ ਤੋਂ ਸਟਾਰਟ ਕਰ ਰਹੇ ਹਾਂ, ਤਾਂ ਜੋ ਇਲਾਕੇ ਦੀ ਕੁੜੀਆਂ ਜੋ ਕਿ ਦੂਰ ਦੂਰ ਜਾਂਦੀਆਂ ਸੀਆਂ ਤੇ ਉਹਨਾਂ ਨੂੰ ਇੱਥੇ ਕੀ ਹੈ ਉਹਦੀ ਐਜੂਕੇਸ਼ਨ ਦੀ ਸਹੂਲਤ ਮਿਲ ਸਕੇ ਤੇ ਮਾਪੇ ਕੀ ਹੈ ਆਪਣੇ ਬੱਚਿਆਂ ਨੂੰ ਨਾਨ ਮੈਡੀਕਲ, ਮੈਡੀਕਲ ਕਰਵਾ।
ਪੀਐਮ ਸ਼੍ਰੀ ਅ, ਸਕੂਲ ਦੇ ਵਿੱਚ ਜੋ ਇਹ ਫੰਕਸ਼ਨ ਹੋ ਰਿਹਾ ਹੈ, ਇਹ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਹੇਠ ਕਰਾਇਆ ਜਾ ਰਿਹਾ ਹੈ। ਇਸ ਦੇ ਵਿੱਚ ਵਿਦਿਆਰਥੀ ਆਪਣੇ ਅੰਦਰ ਜੋ ਕਲਾਮਾਂ ਛੁਪੀਆਂ ਹੋਈਆਂ ਨੇ, ਉਹਨੂੰ ਸਟੇਜ ਦੇ ਉੱਪਰ ਆ ਕੇ ਬੱਚਿਆਂ ਦੀ ਜਿਹੜੀ ਪ੍ਰਤਿਭਾ ਉਹ ਨਿਖਾਰੀ ਜਾ ਰਹੀ ਹੈ। ਇਸ ਦੇ ਲਈ ਮੈਂ ਸਮਝਦਾ ਵੀ ਸਕੂਲ ਦਾ ਸਟਾਫ, ਸਕੂਲ ਦੇ ਪ੍ਰਿੰਸੀਪਲ ਸਾਹਿਬ, ਐਸਐਮਸੀ ਕਮੇਟੀ ਔਰ ਇਸ ਮੂਨਕ ਪੂਰੇ ਦਾ ਪੂਰਾ ਜਿਹੜਾ ਸ਼ਹਿਰ ਹੈ, ਵਧਾਈ ਦਾ ਪਾਤਰ ਹੈ। ਅੱਜ ਬਹੁਤ ਵਧੀਆ ਪ੍ਰੋਗਰਾਮ ਇਹਨਾਂ ਸਾਰਿਆਂ ਵੱਲੋਂ ਮਿਲ ਕੇ ਕਰਾਇਆ ਜਾ ਰਿਹਾ ਹੈ।